ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰੇ ਆਪਣੇ YouTube ਪਰਿਵਾਰ, ਭੈਣ ਭਰਾਵਾਂ, ਮਾਤਾਵਾਂ, ਬਜ਼ੁਰਗ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ। ਹਾਂਜੀ, ਬਹੁਤ ਚਿਰ ਯਾਨੀ ਕਿ ਹੁਣ ਆਪਾਂ ਬੁੱਲੇ ਲੁੱਟ ਲਏ ਸੀ ਬੈੱਡ ਦੇ, ਤੇ ਮੈਂ ਕਿਹਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਈਏ ਜੀ। ਆਪਾਂ ਸਫ਼ਰ ਸ਼ੁਰੂ ਕਰਨ ਜਾ ਰਹੇ ਹਾਂ ਇੱਕ ਨਵਾਂ ਸਾਈਕਲ ਸਫ਼ਰ, ਤੇ ਸਫ਼ਰ ਹੋਊਗਾ, ਕੁਛ ਸਟੇਟਾਂ ਆ ਉਹ ਆਪਾਂ ਕਰ ਚੁੱਕੇ ਆ ਪਹਿਲਾਂ, ਪਰ ਜਿਹੜੀਆਂ ਵੀਡੀਓ ਤੁਹਾਨੂੰ ਪਾਵਾਂਗੇ ਨਵੀਆਂ ਸਟੇਟਾਂ ਦੀਆਂ, ਉਹ 7-8 ਸਟੇਟਾਂ ਆ, ਉਹਨਾਂ ਦੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰੂੰਗੇ ਤੇ ਪੂਰਾ ਆਨੰਦ ਮਾਣਾਂਗੇ ਰੁੜਕੀ ਵਾਲੇ ਦੇ, ਰੁੜਕੀ ਵਾਲੇ ਦਾ ਘੋੜਾ, ਤੇ ਵੀਡੀਓ ਜਰੀਏ ਤੁਸੀਂ ਮਾਣਿਓ। ਤੇ ਉਹ ਤੋਂ ਪਹਿਲਾਂ ਸੋਚਿਆ ਸਫ਼ਰ ਸ਼ੁਰੂ ਕਰਨ ਤੋਂ ਪਹਿਲਾਂ ਵੀ ਅੱਜ ਇੱਕ ਵੀਡੀਓ ਸਫ਼ਰ ਦੀ ਤਿਆਰੀ ਦੀ ਪਾ ਦਿੰਨੇ ਆ, ਵੀ ਕੀ ਕੀ ਆਪਾਂ ਸੌਦਾ ਪੱਤਾ ਸੰਦਾ ਪੈੜਾ ਖਰੀਦਿਆ ਤੇ ਕਿਹੜੇ ਭਰਾ ਨੇ ਕਿਹੜੀ ਚੀਜ਼ ਆਪਾਂ ਨੂੰ ਗਿਫਟ ਕੀਤੀ, ਉਹ ਮੈਂ ਕਿਹਾ ਸਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਆ ਜਾਓ ਜੀ, ਪਹਿਲਾਂ ਤਾਂ ਆਪਾਂ ਹੁਣ ਘਰੋਂ ਚੱਲ ਕੇ ਪਹੁੰਚਦੇ ਹਾਂ ਜਲੰਧਰ। ਜਲੰਧਰ ਆਪਾਂ ਪਹੁੰਚਾਂਗੇ Decathlon store. ਉੱਥੋਂ ਥੋੜ੍ਹਾ ਬਹੁਤਾ ਸੌਦਾ ਪੱਤਾ ਖਰੀਦ ਕੇ ਝੋਲੇ 'ਚ ਪਾ ਕੇ ਲੈ ਕੇ ਆਉਂਦੇ ਆ ਤੇ ਫਿਰ ਬਾਕੀ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ ਜਾਂਦੇ ਜਾਂਦੇ। ਆ ਜਾਓ, ਪਹਿਲਾਂ ਪਹੁੰਚਦੇ ਆ ਜਲੰਧਰ। ਹਾਂਜੀ, ਪਿੰਡ ਰੁੜਕੀ ਤੋਂ ਚੱਲ ਕੇ ਆਪਾਂ ਪਹੁੰਚ ਗਏ ਜੀ ਜਗਤਪੁਰ ਜੱਟਾਂ। ਤੇ ਆਹ ਆ ਜੀ ਦਾਣਾ ਮੰਡੀ ਜਗਤਪੁਰ ਜੱਟਾਂ ਦੀ, ਪਿੰਡ ਸਰਾਂ। ਤੇ ਠੱਕਰਕੀ ਤੋਂ ਹੋ ਗਏ ਆਪਾਂ ਨਹਿਰੇ ਨਹਿਰੇ। ਤੇ ਆਹ ਆ ਗਿਆ ਜੀ ਰੇਲਵੇ ਸਟੇਸ਼ਨ ਸ਼ਹਿਰ ਫਗਵਾੜੇ ਦਾ, ਫੱਗੂ ਦਾ ਬਾੜਾ, ਸ਼ਹਿਰ ਫਗਵਾੜਾ। ਲਓ ਜੀ, ਪਹੁੰਚ ਗਏ ਆ ਫਗਵਾੜੇ ਬੱਸ ਸਟੈਂਡ। ਹੁਣ ਇੱਥੋਂ ਬਾਹਰੋਂ ਬੱਸ ਫੜਦੇ ਆ ਸ਼ਹਿਰ ਜਲੰਧਰ ਦੀ। ਲਓ ਜੀ, ਫਗਵਾੜਾ ਬੱਸ ਸਟੈਂਡ ਤੋਂ ਚੱਲ ਕੇ ਬੱਸੇ ਬਹਿ ਕੇ ਹੁੱਲੇ ਹੁਲਾਰੇ ਕਰਦੇ ਪਹੁੰਚ ਗਏ ਆ Jalandhar bus stand. Jalandhar bus stand ਤੋਂ ਅੱਧਾ ਕਿਲੋਮੀਟਰ ਚੱਲ ਕੇ MBD mall, Decathlon store. Jagtar ਬਾਈ ਦਾ ਵੀ ਸਵੇਰੇ ਫੋਨ ਆਇਆ ਸੀ, ਬਾਈ ਪੁੱਛਦਾ ਸੀ ਕਿੱਧਰ ਨੂੰ ਤਿਆਰੀ ਖਿੱਚੀ ਆ। ਮੈਂ ਕਿਹਾ ਜਲੰਧਰ ਨੂੰ ਥੋੜ੍ਹਾ ਸਮਾਨ ਲਿਆਉਣਾ ਆ ਸਫ਼ਰ ਲਈ। ਕਹਿੰਦਾ ਜਲੰਧਰੋਂ ਕਿੱਥੋਂ ਲਊਂਗਾ? ਤੇ ਬਾਈ ਨੂੰ ਦੱਸਿਆ, ਮੈਂ ਕਿਹਾ ਬਾਈ ਪੰਜਾਬ 'ਚ ਚਾਰੇ ਸਟੋਰ ਆ ਡਿਕੈਥਲੌਨ ਦੇ, ਉਹਨਾਂ ਚੌਂ ਸ਼ਹਿਰਾਂ ਦੇ ਵਿੱਚੋਂ ਇੱਕ ਸ਼ਹਿਰ ਸਾਡਾ ਜਲੰਧਰ ਵੀ ਆ, ਜਿੱਥੇ ਸਟੋਰ ਹੈਗਾ ਡਿਕੈਥਲੌਨ ਦਾ। ਇਹ ਆ MBD store. ਦੇ ਵਿੱਚ ਲੱਗਾ ਤਾਂ ਬਹੁਤ ਕੁਛ ਆ, ਤੁਸੀਂ ਵੀਡੀਓ 'ਚ ਤੁਹਾਨੂੰ ਦਿਖਦਾ ਹੋਣਾ ਆ, ਤੇ ਪਰ ਚੱਕਰ ਇਹ ਆ ਜੋ ਆਪਾਂ ਲੈਣ ਆਏ ਆ ਉਹ ਚੀਜ਼ਾਂ ਹੈ ਨਹੀਂ ਗੀਆਂ, ਕਹਿੰਦੇ ਆਨਲਾਈਨ ਮੰਗਾਉਣੀਆਂ ਪੈਣੀਆਂ।
ਹਾਂ, ਮੈਂ ਕਿਹਾ ਕਿਹੜੀ ਗੱਲ ਹੋਈ ਵੀ ਯਾਰ। ਇੱਥੋਂ ਆਪਾਂ ਇੱਕ ਪੰਪ ਲੈਣਾ ਸੀਗਾ ਪਹਿਲਾਂ ਤਾਂ। ਪੰਪ ਜ਼ਰੂਰੀ ਆ, ਪੰਪ ਹੀ ਤਾਂ ਸਾਰਾ ਕੰਮ ਕਰਾਉਂਦਾ ਆ। ਪੰਪ ਨਾ ਹੋਵੇ ਤਾਂ ਫਿਰ ਗੱਲ ਨਹੀਂ ਬਣਦੀ। ਪੰਪ ਇਹਨਾਂ ਕੋਲ ਆ ਆ, ਜਿਹੜਾ ਆਪਾਂ ਨੂੰ ਪੰਪ ਚਾਹੀਦਾ ਉਹ ਹੈ ਨਹੀਂ ਇਹਨਾਂ ਕੋਲ। ਤੇ ਇਹ ਕਰਕੇ ਪੰਪ ਵੀ ਰਹਿ ਗਿਆ। ਤੇ ਇੱਕ ਆਪਾਂ ਲੈਣੇ ਸੀਗੇ ਰੇਨਕੋਟ ਤੇ ਰੇਨ ਲੋਅਰ ਜਿਹਾ, ਉਹ ਲੋਅਰ ਵੀ ਹੈ ਨਹੀਂ ਗਾ, ਆਨਲਾਈਨ ਕਹਿੰਦੇ ਮੰਗਾਉਣਾ ਪੈਣਾ। ਰੇਨਕੋਟ ਜਿਹਾ ਆਪਾਂ ਲੈ ਲਿਆ ਆ। ਰੇਨਕੋਟ ਆਪਾਂ ਜਿੱਪਰ ਵਾਲਾ ਲੈ ਲਿਆ। ਤੇ ਜਿਹੜੇ ਲੋਅਰ ਆ ਉਹ XXL, XXXL ਆ, ਐਲ ਸਾਈਜ਼ ਕਹਿੰਦੇ ਆਨਲਾਈਨ ਮੰਗਾਉਣਾ ਪੈਣਾ। ਹੁਣ ਆਪਾਂ ਡਿਕੈਥਲੋਨ ਤੋਂ ਬਾਅਦ ਪਿੰਡੇ ਚੱਲਦੇ ਆਂ ਦੀਪੂ।
ਹਾਂ, ਸਹੀ ਆ।
ਮਿਲਿਆ ਇੱਥੋਂ ਕੁਛ ਨਹੀਂ ਹੈਗਾ।
ਬਹੁਤ ਇਹਨਾਂ ਦਾ ਸਰਿਆ ਹੀ ਆ, ਐਡਾ ਬ੍ਰਾਂਡ ਆ। ਸਮਾਨ ਇੱਕ ਹੀ ਮਿਲਿਆ, ਕਿੰਨਾ ਲੈਣਾ ਸੀਗਾ।
ਖੇਡਾਂ ਖੇਡਦੇ ਖੇਡਦੇ ਹੁਣ ਪਿੰਡ ਪਹੁੰਚ ਜਾਣਾ ਆਪਾਂ। ਜਲੰਧਰੋਂ ਧੱਕੇ ਧੁੱਕੇ ਖਾ ਕੇ ਆਪਾਂ ਪਿੰਡ ਪਹੁੰਚ ਗਏ ਆ ਰੁੜਕੀ। ਤੇ ਜਿਹੜਾ ਸਮਾਨ ਆਪਾਂ ਥੋੜ੍ਹਾ ਬਹੁਤਾ ਲਿਆਂਦਾ ਆ, ਤਾਂ ਜਿਹੜਾ ਆਪਣੇ ਮਿੱਤਰਾਂ ਨੇ, ਪਿਆਰੇ ਨੇ, ਇੱਕ ਨੇ ਬਾਹਰੋਂ ਭੇਜਿਆ, ਉਹ ਤੁਹਾਨੂੰ ਦਿਖਾ ਦਿੰਦੇ ਆ। ਆਹ ਆਪਾਂ ਲੈ ਆਂਦਾ ਆ ਰੇਨਕੋਟ। ਰੇਨਕੋਟ ਕੰਮ ਆਉਣਾ ਆਪਣੇ ਉੱਥੇ, ਮੀਂਹ ਉੱਧਰ ਪੈਂਦੇ ਹੀ ਰਹਿੰਦੇ ਜਿੱਥੇ ਆਪਾਂ ਜਾਣਾ ਆ 12 ਮਹੀਨੇ ਹੀ। ਯਾਨੀ ਦੇਖ ਲਓ, 12 ਮਹੀਨੇ ਮੀਂਹ ਪੈਂਦੇ, ਦੇਖੋ ਕਿੰਨਾ ਨਜ਼ਾਰਾ ਆਉਣਾ ਜਿੱਧਰ ਆਪਾਂ ਜਾਣਾ, ਤੁਹਾਨੂੰ ਵੀਡੀਓ ਦੇਖਣ ਦਾ ਤੇ ਆਪਾਂ ਨੂੰ ਅੱਖੀਂ ਦੇਖ ਕੇ। ਇਹ ਰੇਨਕੋਟ ਹੈ, ਲੋਅਰ ਆਪਾਂ ਨੂੰ ਮਿਲਿਆ ਨਹੀਂ ਤੇ ਪੰਪ ਲੈਣ ਗਏ ਸੀਗੇ, ਉਹ ਆਪਾਂ ਨੂੰ ਵੀ ਨਹੀਂ ਮਿਲੇ, ਉਹ ਕਹਿੰਦੇ ਆਨਲਾਈਨ ਮੰਗਾਉਣੇ ਪੈਣੇ ਆ। ਇਸ ਕਰਕੇ ਆਹ ਚੀਜ਼ ਲੈ ਆਂਦੀ ਆ। ਇੱਕ ਜਿੱਦਾਂ ਨਾ ਆਪਾਂ ਆਹ ਚੀਜ਼ ਆਪਣੇ ਯਾਰ ਨੇ, ਭਰਾ ਨੇ ਇੱਕ ਨੇ ਆਪਣੇ ਓਏ ਹੋਏ, ਪੱਕਾ ਨਾਂ ਲੈ ਹੋਣ ਲੱਗਾ ਸੀਗਾ। ਇਹ ਜਿਹੜਾ ਮੈਂ ਨਾਂ ਲੈਣ ਲੱਗਾ ਸੀਗਾ ਨਾ, ਇਹ ਕੁਛ ਕੁ ਬੰਦੇ ਹੀ ਲੈਂਦੇ ਆ ਉਹਦਾ ਨਾਂ, ਜਿਨ੍ਹਾਂ ਦਾ ਜ਼ਿਆਦਾ ਪਿਆਰ ਆ ਉਹਨਾਂ। ਤੇ ਕੱਚਾ ਨਾਂ ਉਹਦਾ ਟਣਾ ਸੁਮਿਤ, ਜਿਹੜਾ USA 'ਚ, ਅਮਰੀਕਾ 'ਚ ਆਪਣਾ ਭਰਾ, ਉਹਨੇ ਆਪਾਂ ਨੂੰ ਆਹ ਲਾਈਟ ਭੇਜਤੀ ਆ। ਲਾਈਟ ਆਪਾਂ ਗਗਨਦੀਪ ਭਾਜੀ ਕੋਲ ਦੇਖੀ ਸੀਗੀ। ਇਹ 5400 mAh power ਦੀ ਆ ਤੇ ਇਹ ਤੇ ਫੋਨ ਵੀ ਚਾਰਜ ਹੋ ਜਾਂਦਾ ਹੈ, ਮਾੜਾ ਮੋਟਾ ਬੰਦੇ ਨੇ ਕਰਨਾ ਹੋਵੇ। ਤੇ ਆਹ ਬੈਕ ਲਾਈਟ ਵੀ ਆ ਇਹਦੇ ਨਾਲ ਹੀ, ਇਹ ਹੈਗੀ ਆ, ਤੇ ਹੈਂਡਲ ਤੇ ਆਹ ਕਲੰਪ ਲੱਗ ਜਾਣਾ ਆ। ਇਹ ਚੀਜ਼ ਆਪਾਂ ਨੂੰ ਟਣੇ ਨੇ ਭੇਜੀ ਆ। ਤੇ ਇੱਕ ਚੀਜ਼ ਹੋਰ ਆ, ਉਹ ਵੀ ਤੁਹਾਨੂੰ ਦਿਖਾਲਦੇ ਆ। ਇੱਕ ਚੀਜ਼ ਆਪਾਂ ਨੂੰ ਆਹ ਭੇਜੀ ਆ ਆਪਣੇ ਟਣੇ ਭਰਾ ਨੇ, ਵੀ ਯਾਨੀ ਇਹਨਾਂ ਦੀ ਆਪਾਂ ਨੂੰ ਬਹੁਤ ਜ਼ਰੂਰਤ ਸੀਗੀ। ਤੇ ਇਹ ਵਾਟਰਪ੍ਰੂਫ ਆ ਸ਼ੂ, ਤੇ ਇਧਰੋਂ ਲੈਣੇ ਤਾਂ ਮਹਿੰਗੇ ਬਹੁਤ ਪੈਣੇ ਸੀ ਆਪਾਂ ਨੂੰ, ਤੇ ਔਖਾ ਹੋਣਾ ਸੀ, ਤੇ ਉਹਨੇ ਭੇਜਤੇ, ਉਹਦਾ thank you, ਉਹਦਾ ਧੰਨਵਾਦ ਆ।
ਤੇ ਇੱਕ ਆਪਾਂ ਬੈਗ ਮੰਗਾਉਣੇ ਸੀ, ਬੈਗ ਕੇ ਹੋਰ ਯਾਰ ਦੋਸਤ ਨੂੰ ਕਿਹਾ ਸੀ, ਸਾਰਾ ਭਾਰ ਇੱਕ ਸਿਰ ਪਾਉਂਦੇ ਵੀ ਨਹੀਂ ਚੰਗੇ ਲੱਗਦੇ, ਥੋੜ੍ਹਾ ਥੋੜ੍ਹਾ ਵੰਡ ਕੇ ਪਾ ਦਈਦਾ ਆ। ਤੇ ਉਹਦਾ ਥੋੜ੍ਹਾ ਜਿਹਾ ਹੱਥ ਤੰਗ ਸੀ, ਬੈਗ ਐਤਕੀ ਕੈਂਸਲ ਹੋ ਗਿਆ ਤੇ ਬੈਗ ਆਪਾਂ ਪੁਰਾਣੇ ਹੀ ਵਰਤਣੇ ਆ। ਤੇ ਉਹਨੂੰ ਤੁਹਾਨੂੰ ਦਿਖਾਲਦੇ ਆ ਉੱਤੇ ਕਲਾਕਾਰੀ ਕਿਹੜੀ ਕਰਾ ਲਈ ਆਪਾਂ, ਉਦੋਂ ਤੋਂ ਖਰਾਬ ਹੋਏ ਹੋ ਸੀਗੇ। ਹਾਂਜੀ, ਮੈਂ ਕਿਹਾ ਬੈਗ ਤਾਂ ਤੁਹਾਨੂੰ ਪਤਾ ਹੀ ਹੈ, ਜਿਹੜੇ ਆਪਣੇ ਪੁਰਾਣੇ ਆਪਾਂ ਚਲਾਉਂਦੇ ਹੀ ਆ। ਇਹ ਇੱਥੋਂ ਪਾਟ ਗਏ ਸੀਗੇ ਤੇ ਇੱਥੇ ਆਪਾਂ ਇਦਾਂ ਕਰਾਤਾ ਇਹਦਾ ਜੁਗਾੜਮੈਂਟ ਜਿਹਾ ਦੇਸੀ ਆ। ਤੇ ਇੱਕ ਇਦਾਂ ਹੀ ਇੱਧਰੋਂ ਸੀਗੇ ਖਿੱਚ ਹੋ ਗਿਆ ਸੀ ਤੇ ਇੱਧਰ ਵੀ ਇਦਾਂ ਹੀ ਕਰਾਤਾ। ਇੱਕ ਹੋਰ ਸੀਗਾ ਥਾਂ, ਇੱਕ ਆਹ ਸੀਗਾ, ਇਹ ਵੀ ਇਦਾਂ ਹੀ ਕਰਵਾਤਾ। ਤੇ ਪਿੱਛੋਂ ਆਹ ਹੋ ਗਏ ਸੀਗੇ, ਇਹ 'ਤੇ ਆਪਾਂ ਸਟੀਕਰ ਜਿਹਾ ਲਵਾਤੇ ਆ।
ਹੈਲੋ, ਹਾਂਜੀ, ਕੀ ਕਰਦੇ?
ਤੇ ਵਾਟਰਪ੍ਰੂਫ ਹੈ ਨਹੀਂ ਸੀਗੇ। ਅੱਜ ਆਪਾਂ ਕਵਰ ਵੀ ਲੈਣ ਗਏ ਸੀ, ਰੇਨ ਕਵਰ, ਪਰ ਰੇਨ ਕਵਰ ਜਿਹੜੇ ਸੀਗੇ ਉਹ ਥੋੜ੍ਹੇ ਜਿਹੇ ਮਹਿੰਗੇ ਮਿਲਦੇ ਸੀਗੇ, 1000 ਕੁ ਰੁਪਈਏ ਦੇ ਸੀਗੇ।
ਮੈਂ ਤਾਂ ਰੁੜਕੀ ਆ। ਆਹੋ, ਮੰਮੀ ਤੇਰੇ ਕਹਿੰਦੀ ਸੀ ਆਉਣਾ, ਵੇਟ ਕਰਦੇ, ਮੈਂ ਰੁੜਕੀ ਆਉਣਾ, ਆ ਕੇ ਫਿਰ ਦੇਖਦੇ ਆ।
ਤੇ ਫੇਰ ਆਪਾਂ ਆਪਣਾ ਦੇਸੀ ਦਿਮਾਗ ਹੀ ਲੜਾਇਆ, ਮੈਂ ਕਿਹਾ ਵੀ ਇੱਦਾਂ ਕਰਾਂਗੇ, ਡਬਲ ਲਿਫਾਫੇ ਦੇ ਵਿੱਚ ਕੱਪੜਾ ਲੀੜਾ ਪਾ ਕੇ ਉਹ ਇਹਦੇ ਵਿੱਚ ਪਾ ਲਵਾਂਗੇ।
ਕੀ ਲਿਆਉਣਾ? ਸੂਟ? ਆਹੋ ਆਹੋ, ਲੈ ਆਓ, ਫਿਰ ਉਹ ਤਾਂ ਆਉਣਾ ਤਾਂ ਹੈਗਾ ਹੀ ਆ।
ਤੇ ਇਸ ਕਰਕੇ ਆਪਾਂ ਕੈਂਸਲ ਕਰ ਦਿੱਤੇ ਰੇਨ ਕਵਰ।
ਹਾਂ, ਇੱਕ ਲੈ ਆਓ।
ਤੇ ਬਾਕੀ ਜਿਹੜਾ ਲੋਅਰ ਆ ਤੇ ਪੰਪ ਆ ਹਵਾ ਭਰਨੇ ਵਾਲਾ ਪੰਪ, ਚਲੋ ਹੁਣ ਆਪਾਂ ਉਹ ਪੁਰਾਣਾ ਹੀ ਵਰਤ ਲੈਣਾ ਆ।
ਹਾਂ, ਇੱਕੋ ਹੀ ਆਉਣਾ, ਹੋਰ ਤਾਂ ਕਿਸੇ ਨੂੰ ਆਉਣਾ ਨਹੀਂ।
ਤੇ ਲੋਅਰ ਇੱਕ ਅੱਧਾ ਲਵਾਂਗੇ ਜ਼ਰੂਰ, ਜਿਹੜਾ ਮੀਂਹ ਮੂੰਹ ਦੇ ਵਿੱਚ ਪਾਉਣ ਵਾਲਾ ਹੁੰਦਾ, ਉਹ ਰਾਹ 'ਚ ਲੈ ਲਵਾਂਗੇ ਕਿਤੇ।
ਹਾਂ ਹਾਂ, ਦੇਖ ਲੈ ਤੂੰ ਆਪਣੇ ਹਿਸਾਬ ਨਾਲ ਆਪੇ ਦੇਖ ਲੈ, ਹੁਣ ਮੈਨੂੰ ਤਾਂ ਨੌਲੇਜ ਨਹੀਂ ਇੰਨੀ ਬਹੁਤੀ।
ਇੰਨਾ ਕੁ ਸਮਾਨ ਸੀਗਾ। ਤੇ ਬਾਕੀ ਇੱਕ ਲੋਅਰ ਸੱਚ ਲਿਆਂਦਾ ਹੋਰ ਅੰਦਰ ਰਹਿ ਗਿਆ, ਉਹ ਉੱਦਾਂ ਪਾਉਣ ਨੂੰ ਆ ਸਾਈਕਲਿੰਗ ਕਰਨ ਨੂੰ, ਉਹ ਲੈ ਆਂਦਾ ਇੱਕ।
ਦੇਖ ਲੈ, ਠੀਕ ਜਿਹਾ ਲਈ ਵਧੀਆ ਆਪਣੇ ਹਿਸਾਬ ਨਾਲ, ਤੂੰ ਜਿੱਦਾਂ ਤੈਨੂੰ ਵਧੀਆ ਲੱਗਦਾ ਦੇਖ ਲਈ। ਹਾਂ
ਤੇ ਬਾਕੀ ਇੰਨਾ ਕੁ ਸਮਾਨ ਸੀਗਾ, ਬਾਕੀ ਉਹ ਪੁਰਾਣਾ ਹੀ ਸਮਾਨ ਆਪਾਂ ਵਰਤਣਾ ਜਿਹੜਾ ਆਪਣੇ ਕੋਲ ਹੈਗਾ ਆ।
ਠੀਕ ਆ, ਆਪਣੇ ਹਿਸਾਬ ਨਾਲ ਤਾਂ ਸ਼ਾਇਦ ਮੰਮੀ ਤੇਰੇ ਆਵੇ, ਅਸੀਂ ਵੀ ਐਨੀ ਟਾਈਮ ਨਾਲ ਫਿਰ ਦੇਖ ਲੈਂਦੇ ਆਪਾਂ।
ਠੀਕ ਹੈ ਜੀ। ਇਹ ਆਪਣਾ ਮਿੱਤਰ ਆ ਸੋਖਾ, ਸੋਖਾ ਬਿਜਲੀ ਵਾਲਾ, ਲੜੀਆਂ ਲੁੜੀਆਂ ਲਾਈਟਾਂ ਦਾ ਕੰਮ ਚੜ੍ਹਾਈ ਤੇ ਇਸ ਟਾਈਮ ਇਹਦਾ। ਤੇ ਇਹਨੂੰ ਆਪਾਂ ਕਿਹਾ ਸੀ ਯਾਰ ਕੋਈ ਬੋਰਡ ਬਣਾ ਕੇ ਦੇ ਇੱਕ, ਬਈ ਸਮਾਨ ਜ਼ਿਆਦਾ ਹੋ ਜਾਂਦਾ, ਪਲੱਗ ਲੱਭਣੇ ਪੈਂਦੇ ਕਈ ਵਾਰੀ, ਪਲੱਗ ਇੱਕ ਅੱਧਾ ਹੀ ਮਿਲਦਾ ਆ, ਫਿਰ ਇੱਕ ਹੀ ਫੋਨ ਲੱਗਦਾ ਤੇ ਫੋਨ ਵੀ ਲਾਉਣਾ ਹੁੰਦਾ, ਫਿਰ ਲਾਈਟ ਵੀ ਸਾਈਕਲ ਦੀ ਚਾਰਜ ਲਾਉਣੀ ਹੁੰਦੀ ਆ, ਫਿਰ ਆਪਣੇ ਕੀ ਕਹਿੰਦੇ ਹੁੰਦੇ ਜਿਹਨਾਂ ਫੋਨ ਚਾਰਜ ਕਰੀਦਾ ਯਾਰ, power bank,
ਅਡਾਪਟਰ power bank, ਹਾਂ ਪਾਵਰ
Power bank.
power bank ਵੀ ਚਾਰਜ ਕਰਨੀ ਹੁੰਦੀ ਆ। ਤਾਂ ਕਹਿੰਦਾ ਕੋਈ ਚੱਕਰ ਨਹੀਂ। ਤੇ ਸੋਖੇ ਨੇ ਆਪਾਂ ਨੂੰ ਹੁਣ ਆਹ ਬਣਾ ਕੇ ਲਿਆਤਾ, ਇਹ 'ਚ ਚਾਰ ਲੱਗ ਜਾਇਆ ਕਰਨੇ ਆ, ਇੱਕ ਆਪਾਂ ਨਾਲ ਇਹ ਚੱਕ ਲੈਣਾ ਐਤਕੀ ਨਵਾਂ ਸੰਦਾ ਇਹ। ਤੇ ਸੋਖੇ ਕਿੰਨੇ ਦਾ ਬਣਿਆ ਇਹ?
ਸਸਤਾ ਹੀ ਆ ਬਹੁਤਾ, ਮੈਂ ਕਹਿੰਦਾ 120 ਕੁ ਰੁਪਏ ਦਾ ਹੀ ਆ।
120 ਦਾ?
120 ਦਾ ਬੋਰਡ, ਤਾਰ ਪਾ ਕੇ 200 ਰੁਪਏ ਲੱਗ ਜਾਣਾ।
ਤਾਰ ਪਾ ਕੇ, ਤਾਰ ਰਹਿਣ ਦੇ ਪਾਉਣ ਨੂੰ, ਤੂੰ ਮੈਨੂੰ 120 ਦਾ ਹੀ ਦੇ ਦੇਣਾ। ਨਹੀਂ ਹੁਣ ਪੈਸੇ ਲੈਣੇ ਆ ਤਾਂ ਮੇਰੇ ਤੋਂ?
ਤੇ ਮੈਂ ਤਾਂ ਤੇਰੀ ਮਰਜ਼ੀ ਆ, ਮੈਂ ਕੀ ਕਹਿ ਸਕਦਾ।
ਨਹੀਂ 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 ਨਹੀਂ, ਸੰਗਦਾ ਕਾਹਦੇ ਹੁਣ ਵੀਡੀਓ ਬਣਦੀ ਆ ਤਾਂ। ਨਹੀਂ ਹੁਣ ਪੈਸੇ ਲੈਣੇ ਆ ਕਿ ਉੱਦੇ ਦੇ ਜਾਣਾ?
ਪੈਸੇ।
ਨਹੀਂ, ਤੇਰੀ ਮਰਜ਼ੀ ਆ।
ਚੱਲ ਤਰਲ ਪਤਾ ਲੈਨੇ ਅੱਜ।
ਹਾਂ, ਠੀਕ ਹੈ।
ਤਰਲ ਬਤਾਉਣਾ ਫੇ?
ਕੱਲ ਰਹਿਣ ਦੇ, ਕੱਲ ਫੇਰ ਕਿਤੇ ਬਤਾਵਾਂਗੇ।
ਪੈਸਿਆਂ ਨਾਲ ਥੋੜਾ ਜ਼ਿਆਦਾ ਹੀ ਪਿਆਰ ਕਰਨ ਲੱਗ ਪਿਆ, ਉਦਣ ਵੀ ਆਇਆ ਤੂੰ, ਉਦਣ ਵੀ ਜਵਾਬ ਦੇ ਗਿਆ ਦੀਵਾਲੀ ਵਾਲੇ ਦਿਨ।
ਕੀ ਕਰੀਏ, ਖਰਚੇ ਬਹੁਤ ਆ ਜੀ, ਖਰਚੇ ਬਹੁਤ ਆ ਜੀ।
ਕਾਹਦੇ ਖਰਚੇ? ਹੁਣ ਪਰਿਵਾਰ ਬਣ ਗਿਆ ਅੱਜ ਤੇਰਾ ਨਾ।
ਹਾਂ, ਕੱਲ ਨੂੰ ਛਠ ਪੂਜਾ ਵੀ ਆ ਪਰਸੋਂ ਨੂੰ।
ਨਹੀਂ, ਦੀਵਾਲੀ ਕਿਹੜੀ ਘਰ ਵਾਲੀ ਨਾਲ ਮਨਾਈ ਐਤਕੀ ਤੂੰ?
ਦੀਵਾਲੀ ਇੱਕ ਹੈਗੀ, ਉਹਨੇ ਬਣਾਉਣੀ, ਹੋਰ ਕਿਹੜੀ ਬਾਹਰ ਤਿੰਨ ਚਾਰ ਰੱਖੀਆਂ ਮੈਂ।
ਲੈ ਤੂੰ ਭੈਣ ਆਂਡੀ ਹਾਣ ਬਣਿਆ, ਤੇਰੀਆਂ ਪਤਾ ਨਹੀਂ ਕਿੰਨੀਆਂ ਘਰ ਵਾਲੀਆਂ ਹੜਿਆ।
ਨਹੀਂ, ਇੱਕੋ ਹੀ ਆ ਹੁਣ ਤਾਂ, ਹੁਣ ਨਹੀਂ ਕਹੀ ਹੈਗੀ।
ਹੁਣ ਇੱਕ ਹੀ ਆ?
ਇੱਕੋ ਹੀ ਆ, ਹੁਣ ਨਹੀਂ ਬਹੁਤੀਆਂ ਹੈਗੀਆਂ।
ਅੱਛਾ ਅੱਛਾ, ਉਹ ਜਿਹੜੀ ਉਹ ਦੂਜੀ ਸੀਗੀ ਉਹ ਚੱਲ ਗਈ ਵਿਚਾਰੀ?
ਉਹ ਚੱਲ ਗਈ ਹਿਮਾਚਲ ਵਾਲੀ ਆ, ਹਿਮਾਚਲ ਉਹ ਵੀ ਚੱਲ ਗਈ ਆ।
ਹਿਮਾਚਲ ਵਾਲੀ ਵੀ ਚੱਲ ਗਈ ਹੈ ਨਾ, ਬਿਲਗੇ ਵਾਲੀ ਵੀ।
ਬੈਲਗੇ ਵਾਲੀ ਚੱਲ ਗਈ, ਹੁਣ ਯੂਪੀ ਵਾਲੀ ਆ।
ਇਹ ਹੁਣ ਯੂਪੀ।
ਯੂਪੀ ਵਾਲੀ।
ਤੇਰੀ ਭੈਣ ਨੂੰ ਦਾ ਬਦਲੇ ਲੈਣਾ ਜਾਣੀ ਕਿ ਹੈਂ ਭਈਆਂ ਤੋਂ ਹੈ।
ਨਹੀਂ, ਬਦਲੇ ਤੇ ਕੀ ਲੈਣੇ ਆ।
ਹਾਂ, ਨਹੀਂ ਨਹੀਂ, ਬਦਲੇ ਲੈਣਾ ਤੂੰ।
ਨਾ।
ਤੇ ਆਹ ਜਿਹੜੀ ਪਿੰਡ ਵਾਲੀ ਸੀ?
ਇਹ ਤਾਂ ਕਈ ਸਾਲ ਹੋ ਗਏ, ਇਹਦਾ 5-7 ਸਾਲ ਹੋ ਗਏ ਛੱਡੀ ਨੂੰ।
ਅੱਛਾ ਅੱਛਾ,
ਇਹ ਤਾਂ ਛੱਡੇ, ਇਹ ਕਹਾਣੀ ਖਤਮ ਆ।
ਸਹੀ ਸਹੀ ਸਹੀ।
ਬਿਜਲੀ ਵਾਲਾ ਇੱਕ ਬਹੁਤ ਵੱਡਾ ਆਸ਼ਕ ਲੱਗਦਾ ਮੈਨੂੰ।
ਸਾਲਾ ਬਿਜਲੀ ਵਾਲਾ ਘੱਟ ਲੱਗਦਾ ਹੈ ਨਾ।
ਆਸ਼ਕ ਜ਼ਿਆਦਾ ਲੱਗਦਾ ਆ।
ਹਾਂ।
ਹਾਂ,
ਸਹੀ ਆ ਸਹੀ ਆ। ਕਿੰਨੇ ਬਣ ਗਏ ਤੇਰੇ? 200 ਹੁਣ?
200।
ਇਹ 200 ਹੀ ਤਿਆਰ ਕਰਤਾ ਆਪਾਂ ਨੂੰ ਆਪਣੇ ਭਰਾ ਨੇ। ਦੇਣੇ ਹੀ ਪੈਣੇ ਭਰਾ, ਹੁਣ ਕਰਜ਼ਾਈ ਆ ਤੇਰੇ।
ਕੋਈ ਨਹੀਂ, ਸ਼ੂ ਡਿੱਗੂ ਨਾ, ਸ਼ੂ ਤੋਂ ਬਿਨਾਂ ਫਿਰ ਡਿੱਗ ਪੈਂਦਾ।
ਸਹੀ ਆ ਸਹੀ ਆ ਸਹੀ ਆ। ਮੈਂ ਤਾਂ ਅੱਜ ਝੋਲੇ ਵੀ ਨਾਲੇ ਚੱਕੀ ਫਿਰਦਾ।
ਝੋਲੇ ਵੀ ਸਭ ਕੁਛ, ਇਹ ਜਾਣਾ ਸੀ ਕਿਤੇ ਹੋਰ, ਗਿਆ ਹੀ ਨਹੀਂ ਹੋਇਆ।
ਨਹੀਂ, ਅੱਜ ਨਹੀਂ ਤੇਰੀ ਜਾਨ ਛੱਡਣੀ ਹੈ 9 ਵਜੇ ਤੱਕ।
ਨਹੀਂ, 9 ਵਜੇ ਤਾਂ 9 ਰਹਿ।
ਇੱਥੇ ਪੈ ਜਾਈ ਹੁਣ।
ਨਹੀਂ ਨਹੀਂ, ਮੈਂ 9 ਰਹਿ ਨਹੀਂ ਹੋਣਾ, ਦੱਸਾਂ ਕਿੱਦਾਂ ਕੰਮ ਘਰ ਜ਼ਰੂਰੀ ਆ।
ਕਾਹਤੇ ਰਹਿ ਕਾਹਦੇ ਨਹੀਂ ਹੁਣ ਇਹ ਦੱਸ।
ਉਹ ਜ਼ਰੂਰੀ ਆ।
ਨਹੀਂ ਨਹੀਂ, ਕੀ ਜ਼ਰੂਰੀ ਹੈ?
ਘਰ ਵੀ ਜਾਣਾ, ਘਰ ਦੇ ਵੀ ਦੇਖਦੇ ਨੇ ਨਿੱਕੇ, ਘਰ ਦੇ ਵੀ ਨਿਆਣੇ ਨਿੱਕੇ ਦੇਖਦੇ ਆ।
ਹੈਂ? ਨਿਆਣੇ ਨਿੱਕੇ ਯਾਰ, ਨਿਆਣੇ ਵਾਲੀ ਨਹੀਂ ਦੇਖਦੀ।
ਹਾਂ, ਨਿਆਣੇ ਵਾਲੇ ਵੀ ਨਾਲ ਹੀ ਆ ਫਿਰ।
ਅੱਛਾ ਅੱਛਾ,
ਹਾਂ, ਨਿਆਣੇ ਵਾਲੇ ਉਡੀਕਦੀ, ਉਹ ਤਾਂ ਫੋਨ ਆ ਗਿਆ ਤਿੰਨ, ਮੈਂ ਕਿਹਾ ਆਉਣਾ ਮੈਂ।
ਉਹਦਾ ਹਾਲਿਆ ਵਧੀਆ ਰਹਿ ਗਿਆ, ਨਿਆਣੇ ਤੈਨੂੰ ਜਿੱਦਾਂ ਕਹਿੰਦੇ ਹੁੰਦੇ ਕਿ ਦੂਜੇ ਆਫਰ 'ਚ ਹੀ ਮਿਲ ਗਏ ਆ।
ਆਫਰ ਤੇ ਆਫਰ, ਸਹੀ ਗੱਲ ਹੈ।
ਨਹੀਂ, ਸਹੀ ਆ ਸਹੀ ਆ। ਨਜ਼ਾਰੇ ਲੈ ਜ਼ਿੰਦਗੀ ਦੇ, ਲੋਕਾਂ ਨੂੰ ਤਾਂ ਬਹੁਤ ਕੁਛ ਕਹਿਣਾ ਹੁੰਦਾ, ਲੋਕਾਂ ਮਗਰ ਨਹੀਂ ਲੱਗੀਦਾ ਹੁੰਦਾ।
ਕਈ ਉਹੀ ਗੱਲ ਆ, ਆਪਾਂ ਤੇਰੇ ਲੜ ਗੱਲ ਬੰਨੀ ਆ ਵੀ ਲੋਕ ਜੋ ਕਹਿੰਦੇ ਕਹਿਣ, ਆਪਣੀ ਮਰਜ਼ੀ ਕਰੋ।
ਬਸ ਆਪਣੀ ਮਰਜ਼ੀ ਕਰਨੀ ਆ। ਬਸ ਇੰਨਾ ਕਿਹਾ ਵੀ ਆਪਣੇ ਪਰਿਵਾਰ ਦਾ, ਆਪਣੇ ਟੱਬਰ ਦਾ, ਆਪਣੇ ਭੈਣ ਭਰਾਵਾਂ ਦਾ ਉਸ ਕੰਮ ਨਾਲ ਦਿਲ ਨਾ ਦੁਖੇ।
ਹਾਂਜੀ ਹਾਂਜੀ, ਨਹੀਂ ਨਹੀਂ, ਇਹੀ ਗੱਲ ਆ।
ਬਸ ਜੇ ਤੁਹਾਡਾ ਪਰਿਵਾਰ ਸਭ ਕੁਛ ਤੁਹਾਡੇ ਤੋਂ ਖੁਸ਼ ਆ, ਸਮਝ ਲਓ ਤੁਹਾਡੀ ਦੁਨੀਆ ਖੁਸ਼ ਕੀਤੀ ਆ। ਬਾਕੀ ਦੁਨੀਆ ਜੋ ਕਹਿੰਦੀ ਆ ਕਹੀ ਜਾਵੇ, ਖਿੱਚ ਕੇ ਰੱਖਣਾ ਕੰਮ।
ਕਹੀ ਆ, ਹਾਂਜੀ। ਮੈਂ ਕਿਹਾ ਬੇਫਿਕਰ ਹੋ ਜੀ।
ਹਾਂ। ਇੱਕ ਗੱਲ ਸਾਂਝੀ ਕਰਨੀ ਰਹਿ ਗਈ ਸੀਗੀ। ਅੱਜ ਸਵੇਰੇ ਜਗਤਾਰ ਭਾਈ ਦਾ ਫੋਨ ਆਇਆ ਸੀਗਾ। ਜਗਤਾਰ ਭਾਜੀ ਕਹਿੰਦਾ, ਯਾਰ ਤੁਸੀਂ ਕਹਿੰਦਾ ਐਦਾਂ ਮੋਟਰਸਾਈਕਲ, ਆਪਣੇ ਸਾਈਕਲ ਸਵੇਰ ਨੂੰ ਖੜੇ ਹੁੰਦੇ ਨਾ, ਆਪਾਂ ਕਰਕੇ ਹੁਣ ਪ੍ਰੈਕਟਿਸ ਕਰਦੇ ਆ, ਕਹਿੰਦਾ ਯਾਰ ਤੁਹਾਡੇ ਸਾਈਕਲ ਕਹਿੰਦਾ ਕੋਠੇ ਤੇ ਕਾਹਤੇ ਚਾੜ੍ਹ ਲੈਂਦੇ ਆ ਤੁਸੀਂ? ਮੈਂ ਕਿਹਾ ਭਾਜੀ ਕੋਠੇ ਤੇ ਨਹੀਂ ਹੁੰਦੇ, ਹੁਣ ਇੱਥੋਂ ਦੇਖਣ ਨੂੰ ਕੋਠਾ ਹੀ ਲੱਗਣਾ ਏ। ਮੈਂ ਕਿਹਾ ਭਾਜੀ ਕੋਠੇ ਤੇ ਨਹੀਂ ਹੁੰਦੇ, ਉਹ ਪਾਸਾ ਉੱਚਾ ਆ। ਆ ਜਗਤਾਰ ਭਾਜੀ ਸਿਸਟਮ, ਤੂੰ ਕਹਿੰਦਾ ਸੀ ਮੈਨੂੰ ਸਮਝ ਨਹੀਂ ਆਉਂਦੀ। ਉਹ ਸਾਹਮਣੇ ਆ ਜਿਹੜਾ ਥੱਲੜਾ ਥਾਂ ਆ ਨਾ ਆਹ ਵਾਲਾ, ਇਹਨੂੰ ਰਾਹ ਲੱਗਦਾ ਇਧਰੋਂ ਮੇਨ ਚੌੜਾ ਰਾਹ ਜਿਹੜਾ ਮੂਹਰੇ ਆਉਂਦਾ ਬੋਰਡ ਥੱਲਿਓਂ, ਜਿੱਦਾਂ ਮੇਨ ਸੜਕ ਤੋਂ ਪਿੰਡ ਦੀ ਤੋਂ।
ਇਹ ਤਾਂ
ਇਹ ਥਾਂ ਲੈਣ ਨੂੰ ਹਾਲੇ ਆਪਾਂ ਨੂੰ 2-3 ਕੁ ਸਾਲ ਹੀ ਹੋਏ ਆ। ਤੇ ਇਹ ਹੁਣ ਉੱਥੋਂ ਗੇਟ ਲਾਤਾ ਆ, ਇਹ ਗੇਟ ਆਪਾਂ ਇੱਥੇ ਲਾਉਣਾ ਆ ਹੁਣ। ਇਹ ਚੱਕਰ ਆ, ਇਹ ਪਾਸਾ ਨੀਵਾਂ ਆ ਇਹ, ਤੇ ਆ ਇੰਨਾ ਫਰਕ ਆ।
7 ਫੁੱਟ ਦਾ ਹੋਊਗਾ, 7 ਫੁੱਟ ਘੱਟੋ ਘੱਟ ਹੋਊਗਾ।
ਆ ਯਾਨੀ ਕੋਠਾ ਆ ਤੇ ਆਹ ਪਾਸਾ ਇੰਨਾ ਭਾਜੀ ਜਗਤਾਰ ਭਾਜੀ ਉੱਚਾ ਹੋ ਜਾਂਦਾ ਆ।
ਤੇ ਭਾਈ ਵੀ ਹੱਸਦਾ ਸੀ, ਕਹਿੰਦਾ ਯਾਰ ਤੁਸੀਂ ਕੋਠੇ ਤੇ ਖੜੇ ਕਰ ਦਿੰਦੇ ਆ ਸਾਈਕਲ। ਲੱਗਦਾ ਕਈਆਂ ਨੂੰ ਕੋਠੇ ਤੇ ਹੁੰਦਾ ਨਾ।
ਹਾਂ, ਏਦਾਂ ਹੀ ਲੱਗਦਾ ਹਰੇਕ ਨੂੰ।
ਚੱਲ ਠੀਕ ਹੈ ਜਗਤਾਰ ਭਾਈ, ਆ ਜਾਊਗੀ ਜੇ ਸਮਝ ਤਾਂ ਦੱਸ ਦੇ, ਨਹੀਂ ਤਾਂ ਕਰ ਦੇ ਕਮੈਂਟ, ਫੇਰ ਤੈਨੂੰ ਇੱਥੇ ਘਰ ਲਿਆ ਕੇ ਸਮਝਾ ਦੇਣਾ ਸਾਰਾ। ਤੇ ਅੱਜ ਦਾ ਦਿਨ ਤਾਂ ਖੱਜਲੇ ਹੀ ਹੋਏ ਆ, ਉਹ ਸਾਗੀ ਦੇ ਕਹਿੰਦਾ ਪਲੇਚਾ ਹੀ ਪੈ ਗਿਆ ਅੱਜ ਤਾਂ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ ਜੀ, ਤੇ ਹੁਣ ਵੀਡੀਓ ਗਾਹਾਂ ਜਿਹੜੀਆਂ ਸਫ਼ਰਾਂ ਦੀਆਂ ਹੀ ਪਾਵਾਂਗੇ। ਆਹ ਸਾਡੇ ਪਿੰਡ ਦਾ ਬੋਰਡ।
ਅਮਲੀ ਦਾ ਬੋਰਡ।
ਇਹ ਆਹੋ, ਇਹ ਵੱਜਦਾ ਵੀ ਆਪਣੇ ਨਾਂ ਤੇ ਹੀ ਆ।
ਤੇ ਅਮਲੀ ਦਾ ਕੀ ਪਾਇਆ?
ਇੱਕ ਜੇ ਕਿਸੇ ਨੂੰ ਕਹਦਾ ਬੋਰਡ ਥੱਲੇ, ਜੇ ਕਿਸੇ ਨੂੰ ਕਹਦਾ ਨਾ ਬੋਰਡ ਥੱਲੇ ਆ ਜਾਈਂ, ਅਗਲਾ ਕਹਿੰਦਾ ਕਿਹੜਾ ਬੋਰਡ? ਫਿਰ ਦੱਸਣਾ ਪੈਂਦਾ ਅਗਲੇ ਨੂੰ।
ਉਹ ਸੋਨੂ।
ਜਿਹੜਾ ਪੱਕਾ ਨਾਂ ਆ ਆਪਣਾ, ਉਹ ਇੱਧਰਲੇ ਬੰਦਿਆਂ ਨਹੀਂ ਪਤਾ, ਹੁਣ ਵੀਡੀਓ 'ਚ ਨਹੀਂ ਆਪਾਂ ਦੱਸਣਾ ਹੈਗਾ। ਉਹ ਨਾਂ ਲੈ ਕੇ ਫਿਰ ਪਤਾ ਲੱਗਦਾ ਹਾਂ ਵੀ ਉਸ ਬੋਰਡ ਥੱਲੇ ਜਾਣਾ।
ਫਲਾਨੇ ਬੰਦੇ ਦਾ ਘਰ।
ਚੰਗਾ ਜੀ, ਠੀਕ ਹੈ ਜੀ, ਸਾਰੇ ਭੈਣ ਭਰਾਵਾਂ ਨੂੰ, ਮਾਤਾਵਾਂ ਬਜ਼ੁਰਗਾਂ ਨੂੰ ਸਤਿ ਸ਼੍ਰੀ ਅਕਾਲ। ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ। ਆਹ ਰੁੜਕੀ ਵਾਲੇ ਦੇ ਪਿੰਡ ਦਾ ਝਾਕਾ ਵਾਕਾ ਤੇ ਆਹ ਸਾਡਾ ਕਬੂਤਰਾਂ ਵਾਲਾ ਖੁੱਡਾ।